ਤੁਹਾਡੇ ਅੱਗੇ ਦੋ ਤਿੰਨ ਰਚਨਾਵਾਂ ਪੇਸ਼ ਕਰਨ ਲੱਗਿਆ।
ਜੀ, ਕਰਦੇ
ਚਾਰ ਦੀਵਾਰੀ ਚ ਘੁੱਟ ਕੇ ਮਰ ਜਾਂਦੇ ਨੇ ਕਈ ਲੋਕ।
ਹਾਂ।
ਚਾਰ ਦੀਵਾਰੀ ਚ ਘੁੱਟ ਕੇ ਮਰ ਜਾਂਦੇ ਨੇ ਕਈ ਲੋਕ, ਯਕੀਨ ਜਦ ਟੁੱਟ ਜਾਵੇ ਤਾਂ ਮਰ ਜਾਂਦੇ ਨੇ ਕਈ ਲੋਕ। ਲਾ ਇਲਾਜ ਬਿਮਾਰੀ ਨਾਲ, ਲਾ ਇਲਾਜ ਬਿਮਾਰੀ ਨਾਲ ਮਰ ਜਾਂਦੇ ਤਾਂ ਮਰ ਜਾਂਦੇ ਨੇ ਕਈ ਲੋਕ। ਜਦ ਇਨਸਾਫ ਨਾ ਮਿਲੇ ਜਾਂਦੇ ਨੇ ਕਈ ਲੋਕ, ਅੱਤ ਦੀ ਹੋਵੇ ਗਰੀਬੀ ਤਾਂ ਮਰ ਜਾਂਦੇ ਨੇ ਕਈ ਲੋਕ। ਫਸਲਾਂ ਤੇ ਕਹਿਰ ਢਹੇ, ਫਸਲਾਂ ਤੇ ਕਹਿਰ ਢਹੇ ਤਾਂ ਮਰ ਜਾਂਦੇ ਨੇ ਕਈ ਲੋਕ। ਹੋਣ ਨੂੰ ਤਾਂ ਕਹਿੰਦੇ, ਹੋਣ ਨੂੰ ਤਾਂ ਹੋਣਾ ਕਹਿੰਦੇ ਆਖਰ ਸਭ ਕਿਸਮਤ ਦਾ। ਹੋਣ ਨੂੰ ਤਾਂ ਹੋਣਾ ਕਹਿੰਦੇ ਆਖਰ।